ਅੱਜ ਨੈਣਾਂ ਆਰਿਆ ਧਰਮਸ਼ਾਲਾ ਸਮਾਣਾ ਵਿਖੇ ਆਰੀਆ ਸਮਾਜ ਵੱਲੋਂ ਪ੍ਰਧਾਨ ਯਸ਼ਪਾਲ ਸਿੰਗਲਾ ਦੀ ਅਗਵਾਈ ਹੇਠ ਹਿੰਦੂ ਬਿਕਰਮੀ ਸੰਮਤ 2082 ਨਵਾਂ ਸਾਲ ਅਤੇ ਆਰੀਆ ਸਮਾਜ ਦੇ 150ਵੇਂ ਸਥਾਪਨਾ ਦਿਵਸ ਮੌਕੇ ਹਵਨ ਯੱਗ ਕਰਵਾਇਆ ਗਿਆ। ਆਰੀਆ ਸਮਾਜ ਵੱਲੋਂ ਕਰਵਾਏ ਇਸ ਸਮਾਗਮ ਵਿੱਚ ਸ਼ਹਿਰ ਦੀਆਂ ਨਾਮੀ ਸ਼ਖਸੀਅਤਾਂ ਵੱਲੋਂ ਹਾਜ਼ਰੀ ਭਰੀ ਅਤੇ ਹਵਨ ਯੱਗ ਕੀਤਾ। ਹਵਨ ਯੱਗ ਦੀ ਸਮਾਪਤੀ ਉਪਰੰਤ ਦਇਆਨੰਦ ਮਾਡਲ ਹਾਈ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਪ੍ਰਧਾਨ ਯਸ਼ਪਾਲ ਸਿੰਗਲਾ ਅਤੇ ਆਏ ਹੋਏ ਮਹਿਮਾਨਾਂ ਨੇ ਆਰੀਆ ਸਮਾਜ ਦੇ ਸਥਾਪਨਾ ਦਿਵਸ ਦੀ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ। ਸਮਾਣਾ ਤੋਂ ਰਾਜਿੰਦਰ ਫਤਿਹਪੁਰ ਦੀ ਰਿਪੋਰਟ।
डॉक्टर के.के. जोरी जी, श्री जीवन गोयल जी, श्री प्रवीण बांसल जी इंडस्ट्रियलिस्ट, श्री राजेंद्र गर्ग जी इंडस्ट्रियलिस्ट, श्री राम गर्ग जी कनाडा, श्री विपिन गोयल जी इंडस्ट्रियलिस्ट, इन सबका यहाँ पहुँचने पर हार्दिक अभिनंदन और बहुत बहुत धन्यवाद।
ਅੱਜ ਸਾਡਾ ਭਾਰਤੀਆਂ ਦਾ ਨਵ ਵਰਸ਼ ਹੈ। ਈਸਾਈਅਤ ਵਾਲੇ 1 ਜਨਵਰੀ ਨੂੰ ਮਨਾਉਂਦੇ ਨੇ ਨਵਾਂ ਵਰਸ਼, ਲੇਕਿਨ ਅਸੀਂ ਭਾਰਤੀ ਲੋਕ ਜੋ ਵੈਦਿਕ ਸੰਸਕ੍ਰਿਤੀ 'ਚ ਵਿਸ਼ਵਾਸ ਕਰਦੇ ਹਾਂ, ਅਸੀਂ ਚੇਤਰ ਸ਼ੁਕਲ ਦੀ ਪ੍ਰਤੀਪਦਾ ਨੂੰ ਇਹ ਨਵਾਂ ਵਰਸ਼ ਸ਼ੁਰੂ ਕਰਦੇ ਹਾਂ। ਔਰ ਤੁਸੀਂ ਦੇਖਦੇ ਹੋਣੇ ਆ ਕਿ ਪ੍ਰਕਿਰਤੀ ਕਿਸ ਤਰੀਕੇ ਦੇ ਨਾਲ ਆਪਣਾ ਰੰਗ ਦਿਖਾ ਰਹੀ ਹੈ। ਚਾਰੋਂ ਪਾਸੇ ਫੁੱਲ ਖਿਲੇ ਹੋਏ ਨੇ, ਚਾਰੇ ਪਾਸੇ ਹਰਿਆਲੀ ਨਜ਼ਰ ਆ ਰਹੀ ਹੈ ਔਰ ਦਿਨ ਬੜੇ ਹੋਣੇ ਸ਼ੁਰੂ ਹੋ ਗਏ ਨੇ ਔਰ ਖੁੱਲ੍ਹ ਗਏ ਨੇ ਦਿਨ। ਹਰ ਇੱਕ ਵਿਅਕਤੀ ਦਾ ਕੰਮ ਕਰਨ ਨੂੰ ਜੀ ਕਰਦਾ ਹੈ। ਔਰ ਇਸੇ ਦਿਨ ਜੋ ਅਸੀਂ ਵੈਦਿਕ ਲੋਕਾਂ ਮੰਨਦੇ ਹਾਂ ਕਿ ਈਸ਼ਵਰ ਨੇ ਇਸੇ ਦਿਨ ਸ੍ਰਿਸ਼ਟੀ ਦੀ ਰਚਨਾ ਕੀਤੀ ਸੀ ਔਰ ਸਾਨੂੰ ਵੇਦ ਗਿਆਨ ਦੇ ਕੇ ਇਸ ਸੰਸਾਰ 'ਚ ਭੇਜਿਆ ਸੀ। ਸੋ ਇਹ ਦਿਨ ਸਾਡੇ ਲਈ ਬੜਾ ਪਵਿੱਤਰ ਹੈ। ਆਰੀਆ ਸਮਾਜ ਦੀ ਸਥਾਪਨਾ ਅੱਜ ਤੋਂ 150 ਸਾਲ ਪਹਿਲਾਂ ਮਹਰਿਸ਼ੀ ਦਇਆਨੰਦ ਸਰਸਵਤੀ ਜੀ ਨੇ ਬੰਬਈ ਦੇ ਵਿੱਚ ਸਨ 1875 ਦੇ ਵਿੱਚ, ਬਿਕਰਮੀ ਸੰਮਤ 2032 ਦੇ ਵਿੱਚ ਕੀਤੀ ਸੀ, ਜਿਹਨੂੰ ਕਿ ਅੱਜ 150 ਸਾਲ ਹੋ ਗਏ ਨੇ। ਔਰ ਸਾਰਾ ਸੰਸਾਰ ਜਿੱਥੇ ਜਿੱਥੇ ਆਰੀਆ ਸਮਾਜ ਹੈ, ਸਾਰੇ ਹਿੰਦੁਸਤਾਨ ਦੇ ਵਿੱਚ, ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਇਹ 150 ਸਾਲ ਜੋ ਹੈ ਆਰੀਆ ਸਮਾਜ ਦੀ ਸਥਾਪਨਾ ਦਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਆਰੀਆ ਸਮਾਜ ਸਮਾਣਾ ਵੀ ਅੱਜ ਇਸ ਦਿਨ ਨੂੰ ਬੜੀ ਖੁਸ਼ੀ ਅਤੇ ਉল্ਲਾਸ ਦੇ ਨਾਲ ਮਨਾ ਰਿਹਾ ਹੈ। ਹੁਣੇ ਅਸੀਂ ਯੱਗ ਕੀਤਾ ਹੈ ਔਰ ਹੁਣ ਜੋ ਹੈ ਇੱਕ ਵਿਚਾਰ ਗੋਸ਼ਟੀ 2 ਘੰਟੇ ਦੀ ਇਸ ਨਵੇਂ ਸਾਲ ਦੇ ਉੱਤੇ ਕੀਤੀ ਜਾਏਗੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਸ਼ੁਭ ਦਿਨ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ।
ਜੈ ਸ਼੍ਰੀ ਰਾਮ। ਅੱਜ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਨਵੇਂ ਨਵ ਸੰਮਤ 2082 ਦੀਆਂ ਲੱਖ ਲੱਖ ਵਧਾਈਆਂ ਹੋਣ, ਜੋ ਕਿ ਅੱਜ ਬਹੁਤ ਹੀ ਵੱਡਾ ਦਿਨ ਹੈ ਹਿੰਦੂ ਧਰਮ ਦੇ ਵਿੱਚ। ਨਵਾਂ ਸਾਲ, ਜਿਹਨੂੰ ਸਹੀ ਮਾਇਨੇ ਦੇ ਵਿੱਚ ਆਪਾਂ ਨਿਊ ਈਅਰ ਕਹਿੰਦੇ ਆ, ਤਾਂ ਹਿੰਦੂ ਬਿਕਰਮੀ ਸੰਮਤ ਦਾ ਅੱਜ ਪਹਿਲਾ ਦਿਨ ਨਵੇਂ ਸਾਲ ਦਾ ਅੱਜ ਸ਼ੁਰੂ ਹੋ ਰਿਹਾ, ਜਿਹਨੂੰ ਕਿ ਸਾਰੇ ਹਿੰਦੂ ਵਾਸੀ ਬੜੇ ਧੂਮਧਾਮ ਦੇ ਨਾਲ ਮਨਾ ਰਹੇ ਨੇ। ਵੱਖ-ਵੱਖ ਸਥਾਨਾਂ ਦੇ ਪ੍ਰੋਗਰਾਮ ਚੱਲ ਰਹੇ ਨੇ ਸਮਾਣੇ। ਉਸੇ ਦੇ ਤਹਿਤ ਅੱਜ ਮਾਤਾ ਨੈਣਾ ਆਰਿਆ ਧਰਮਸ਼ਾਲਾ ਦੇ ਵਿੱਚ ਆਰਿਆ ਸਮਾਜ ਵੱਲੋਂ ਵੀ ਇੱਕ ਨਵ ਵਰਸ਼ ਦੇ ਉਪਲਕਸ਼ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਕਿ ਨਵ ਵਰਸ਼ ਬੜੇ ਹੀ ਹਰਸ਼ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਜੈ ਸ਼੍ਰੀ ਰਾਮ।
ਹਾਂਜੀ ਮੰਤਰੀ ਸਾਹਿਬ, ਤੁਸੀਂ ਕੀ ਕਹੋਗੇ ਜੀ?
ਬਹੁਤ ਹੀ ਅੱਜ ਮਨ ਖੁਸ਼ ਹੋਇਆ। ਅੱਜ ਆਰਿਆ ਸਮਾਜ ਧਰਮਸ਼ਾਲਾ ਦੇ ਵਿੱਚ ਇਹ 150ਵਾਂ ਜਿਹੜਾ ਹੈਗਾ ਵਿਕਰਮ ਸੰਮਤੀ, ਇਹਨਾਂ ਦੀ ਸਥਾਪਨਾ ਦਿਵਸ ਜਿਹੜਾ ਹੈਗਾ ਅੱਜ ਇਹਨਾਂ ਦਾ ਹੈਗਾ। ਅੱਜ ਪ੍ਰਧਾਨ ਯਸ਼ਪਾਲ ਸਿੰਗਲਾ ਜੀ ਨੇ, ਇਹਨਾਂ ਨੇ ਇੱਥੇ ਬੁਲਾ ਕੇ ਸਾਨੂੰ, ਅਸੀਂ ਪੁੰਨ ਦੇ ਭਾਗੀ ਬਣੇ। ਇੱਥੇ ਯੱਗ ਵੀ ਹੋਇਆ, ਇੱਥੇ ਅੱਜ ਯੱਗਸ਼ਾਲਾ ਯੱਗ ਹੋਇਆ। ਬਹੁਤ ਹੀ ਮਤਲਬ ਵਧੀਆ ਉਪਰਾਲਾ ਜਿਹੜਾ, ਸ਼ੁਰੂਆਤ ਜਿਹੜੀ ਹੈ ਯੱਗ ਨਾਲ ਹੋਈ ਹੈ। ਤੇ ਮੈਂ ਯਸ਼ਪਾਲ ਪ੍ਰਧਾਨ ਜੀ ਨੂੰ, ਪੂਰੀ ਸੰਸਥਾ ਨੂੰ ਵੀ ਤੇ ਪੂਰੇ ਸਮਾਜ ਨੂੰ ਵੀ ਜਿਹੜਾ ਇਹ ਦਿਵਸ ਹੈ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਜੈ ਗਊ ਮਾਤਾ।
ਜੈ।
ਅੱਜ ਆਰਿਆ ਸਮਾਜ ਦਾ 150 ਸਾਲ ਸਥਾਪਨਾ ਦਿਵਸ ਵੀ ਹੈ ਔਰ ਪਹਿਲਾ ਨਰਾਤਾ ਹੈ। ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਆਰਿਆ ਸਮਾਜ ਵਾਸੀਆਂ ਨੂੰ, ਆਪਣੇ ਪੰਜਾਬ ਨੂੰ, ਹਿੰਦੁਸਤਾਨ ਨੂੰ ਇਸ ਸ਼ੁਭ ਕਾਮਨਾ ਤੇ ਲੱਖ ਲੱਖ ਮੁਬਾਰਕਬਾਦ।